ਮੇਰੀ ਮਾਂ ਆਦਿ ਸ਼ਕਤੀ ਆਦਿ ਭਵਾਨੀ ਜਗਤ ਜਨਨੀ ਜਗਦੰਬਾ ਦੇ ਚਰਨਾਂ 'ਚ ਕੋਟਨ ਕੋਟਨ ਪ੍ਰਣਾਮ। ਪ੍ਰਤੇਕ ਵੀਰਵਾਰ ਅਸੀਂ ਸਮੂਹਿਕ ਪ੍ਰਾਰਥਨਾ ਕਰਦੇ ਹਾਂ ਮੇਰੀ ਮਹਾਰਾਣੀ ਦੇ ਚਰਨਾਂ 'ਚ, ਹੇ ਮਾਂ, ਸਭ ਦੀਆਂ ਮਨੋਕਾਮਨਾ ਪੂਰਨ। ਅੱਜ ਦੀ ਇਹ ਵਿਸ਼ੇਸ਼ ਪ੍ਰਾਰਥਨਾ ਸਭਾ ਪੂਰੇ ਦੇਸ਼ ਦੇ ਉਹਨਾਂ ਸੈਨਿਕਾਂ ਨੂੰ ਸਮਰਪਿਤ ਹੈ। ਦੇਖੋ, ਯੁੱਧ ਦੀ ਸਥਿਤੀ ਚੱਲ ਰਹੀ ਹੈ। ਪਹਿਲਗਾਮ ਦੇ ਅਟੈਕ ਤੋਂ ਬਾਅਦ ਆਪਣੀ ਦੇਸ਼ ਦੀਆਂ ਸੈਨਾਵਾਂ ਨੇ ਆਪਣੇ ਸ਼ੌਰਯ ਬਲ ਦੀ ਸ਼ਕਤੀ ਪ੍ਰਦਰਸ਼ਨ ਕਰਦੇ ਹੋਏ ਦੁਸ਼ਮਣਾਂ ਦਾ ਮੂੰਹ ਤੋੜ ਜਵਾਬ ਦਿੱਤਾ। ਅੱਜ ਦੀ ਆਪਾਂ ਪ੍ਰਾਰਥਨਾ ਸਭਾ ਤੋਂ ਪਹਿਲਾਂ ਇੱਕ ਸੰਕਲਪ ਵੀ ਲੈਣਾ ਹੈ ਵੀ ਦੋ ਮਾਲਾ ਅੱਜ ਤੋਂ ਅਸੀਂ ਲਗਾਤਾਰ ਇੱਕ ਮਹੀਨਾ ਦੋ ਮਾਲਾ ਬੀਜ ਮੰਤਰ ਦੀਆਂ, ਮੈਂ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰ ਰਿਹਾ, ਦੋ ਮਾਲਾ ਬੀਜ ਮੰਤਰ ਦੀਆਂ ਅਸੀਂ ਸਾਰੇ ਨੇ ਮਿਲ ਕੇ ਕਰਨੀਆਂ ਔਰ ਉਹ ਮਾਲਾ ਅਸੀਂ ਆਪਣੇ ਦੇਸ਼ ਦੇ ਸੈਨਿਕਾਂ ਨੂੰ ਸਮਰਪਿਤ ਕਰਨੀ। ਜਦੋਂ ਵੀ ਤੁਸੀਂ ਉਹ ਮਾਲਾ ਕਰਨੀ ਹੈ, ਮਹਾਰਾਣੀ ਚਰਨਾਂ 'ਚ ਇੱਕ ਪ੍ਰਾਰਥਨਾ ਕਰਨੀ ਹੈ, ਮਾਂ ਸਾਡੇ ਦੇਸ਼ ਦੇ ਸੈਨਿਕਾਂ ਨੂੰ ਲੰਬੀ ਆਯੂ, ਉਹਨਾਂ ਨੂੰ ਤੱਤੀ ਵਾ ਨਾ ਲੱਗੇ, ਉਹ ਦੇਸ਼ ਦੀ ਰੱਖਿਆ ਲਈ, ਸਾਡੀ ਰੱਖਿਆ ਲਈ ਆਏ ਹੋਏ। ਮਾਂ ਸਾਡੀ ਪ੍ਰਾਰਥਨਾ ਹੈ ਸਰਹੱਦਾਂ ਤੇ ਸਾਡੇ ਜਿਹੜੇ ਦੇਸ਼ ਦੇ ਸੈਨਿਕ, ਮਾਵਾਂ ਦੇ ਪੁੱਤ, ਭੈਣਾਂ ਦੇ ਵੀਰ, ਜਿਹੜੇ ਸਾਡੇ ਰੱਖਿਆ ਲਈ, ਦੇਸ਼ ਦੀ ਰੱਖਿਆ ਲਈ ਆਪਣੀ ਜਾਨ ਕੁਰਬਾਨ ਕਰਨ ਲਈ ਤਿਆਰ ਬੈਠੇ ਨੇ, ਮਾਂ ਉਹਨਾਂ ਤੇ ਕਿਰਪਾ। ਅੱਜ ਦੀ ਸਾਡੀ ਪ੍ਰਾਰਥਨਾ ਸਭਾ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਇੱਕ ਪਰਿਵਾਰ ਐਸਾ ਹੈ ਜਿਨ੍ਹਾਂ ਦਾ ਬੇਟਾ ਇੱਕ ਮੇਜਰ ਹੈ। ਉਹਨਾਂ ਬਾਬੂ ਜੀ ਦਾ ਮੈਨੂੰ ਫੋਨ ਆਇਆ, ਪਿਛਲੇ ਵੀਰਵਾਰ ਵੀ ਆਏ। ਉਹਨਾਂ ਦੀ ਮਨ ਦੀ ਇੱਛਾ ਸੀ, ਮਨ ਜੀ ਜਿਹੜੀ ਹੈ ਪ੍ਰਾਰਥਨਾ ਸਭਾ ਪੂਰੇ ਦੇਸ਼ ਦੇ ਸੈਨਿਕਾਂ ਨੂੰ ਸਮਰਪਿਤ ਹੋ। ਆਪਾਂ ਮਿਲ ਕੇ ਦੇਖੋ, ਜਦੋਂ ਇਕਹੱਤਰ ਦੀ ਲੜਾਈ ਹੋਈ ਹੈ ਜਾਂ ਉਸ ਤੋਂ ਪਹਿਲਾਂ ਚਾਈਨਾ ਦੀ ਲੜਾਈ ਹੋਈ ਹੈ, ਦਤੀਆ ਵਿਖੇ ਯੱਗ ਕੀਤਾ ਗਿਆ। ਹੁਣ ਜਿੰਨੇ ਵੀ ਯੱਗ ਸਵੇਰੇ ਡੇਲੀ ਮਾਂ ਬਗਲਾਮੁਖੀ ਦੇ ਯੱਗ ਹੁੰਦੇ ਨੇ, ਉਹ ਸਾਰੇ ਦੇ ਸਾਰੇ ਯੱਗ ਦੇਸ਼ ਦੇ ਸੈਨਿਕਾਂ ਨੂੰ ਸਮਰਪਿਤ ਕੀਤੇ ਜਾਂਦੇ ਤੇ ਨਾਲ ਸ਼ਰਧਾਂਜਲੀ ਹੈ ਜਿਹੜੇ ਜੰਮੂ ਦੇ ਵਿੱਚ ਗੁਰਦੁਆਰਾ ਸਾਹਿਬ ਤੇ ਅਟੈਕ ਹੋਇਆ, ਉੱਥੇ ਦੇ ਰਾਗੀ ਸਿੰਘ ਮਾਰੇ ਗਏ। ਜੋ ਵੀ ਹੁਣ ਵੀ ਥੋੜ੍ਹਾ ਥੋੜ੍ਹਾ ਪਤਾ ਲੱਗਿਆ ਵੀ ਜੰਮੂ ਦੇ ਵਿੱਚ ਬਹੁਤ ਜ਼ਿਆਦਾ ਗੋਲੀਬਾਰੀ ਹੋ ਰਹੀ।
ਅਸੀਂ ਘਰ ਬੈਠ ਕੇ ਇੰਨਾ ਕੰਮ ਤਾਂ ਕਰ ਸਕਦੇ ਹਾਂ ਨਾ, ਪ੍ਰਮਾਤਮਾ ਨੂੰ ਪ੍ਰਾਰਥਨਾ ਤਾਂ ਕਰ ਸਕਦੇ ਹਾਂ। ਮੈਂ ਤੁਹਾਡੇ ਸਾਰਿਆਂ ਨੂੰ ਇੱਕ ਬੇਨਤੀ ਕਰਾਂਗਾ, ਤੁਸੀਂ ਹਜ਼ਾਰਾਂ ਦੀ ਤਾਦਾਦ 'ਚ ਮਾਂ ਬਗਲਾਮੁਖੀ ਪ੍ਰਾਂਗਣ 'ਚ ਆ ਕੇ ਆਪਾਂ ਸਾਰੇ ਮਿਲ ਕੇ ਇੱਕ ਪ੍ਰਾਰਥਨਾ ਕਰੀਏ, ਮਾਂ ਸਾਡੀਆਂ ਮੁਸੀਬਤਾਂ, ਸਾਡੀਆਂ ਮੰਗਾਂ ਬਾਅਦ ਵਿੱਚ, ਪਹਿਲਾਂ ਦੇਸ਼, ਧਰਮ ਪਹਿਲਾਂ ਤੇ ਦੇਸ਼ ਪਹਿਲਾਂ, ਸਾਡੇ ਲਈ ਦੇਸ਼ ਪਹਿਲਾਂ। ਇਸ ਲਈ ਸਾਡੀ ਦੇਸ਼ ਦੀ ਸੁਰੱਖਿਆ ਵਾਸਤੇ ਸਾਨੂੰ ਇੱਕ ਮਨ ਦੇ ਵਿੱਚ ਭਾਵ ਲੈ ਕੇ ਬਹਿਣਾ, ਅੱਜ ਜੋ ਜੋ ਅਸੀਂ ਬੀਜ ਮੰਤਰ ਦੀ ਮਾਲਾ ਚ ਆਹੂਤੀ ਪਾਵਾਂ, ਦੁਸ਼ਮਣਾਂ ਦਾ ਵਿਨਾਸ਼ ਹੋ। ਪਰ ਇਹਦੇ ਨਾਲ ਨਾਲ ਅਸੀਂ ਕਹਿ ਵੀ ਅਰਦਾਸ ਕਰਦੇ ਹਾਂ, ਪ੍ਰਾਣੀਆਂ 'ਚ ਸਦਭਾਵਨਾ ਹੋ, ਵਿਸ਼ਵ ਦਾ ਕਲਿਆਣ ਵੀ ਹੋ। ਲੇਕਿਨ ਜਿਹੜੀਆਂ ਅਸੁਰ ਸ਼ਕਤੀਆਂ ਨੇ, ਦੇਖੋ ਕਿੰਨਾ ਮਾੜਾ ਪਹਿਲਗਾਮ 'ਚ ਹੋਇਆ, ਧਰਮ ਦੇ ਨਾਂ ਤੇ ਪੁੱਛ ਪੁੱਛ ਕੇ ਗੋਲੀਆਂ ਮਾਰੀਆਂ। ਉਹਨਾਂ ਅਤਿਆਚਾਰ ਕੀਤਾ, ਉਹਨਾਂ ਅਤਿਆਚਾਰੀਆਂ ਨੇ, ਔਰ ਸਾਡੀ ਦੇਸ਼ ਦੀ ਫੌਜ ਨੇ ਉਹਦਾ ਮੂੰਹ ਤੋੜ ਜਵਾਬ ਦਿੱਤਾ। ਇੱਕ ਐਸਾ ਜਵਾਬ ਜਿਹਨੂੰ ਪੂਰਾ ਵਿਸ਼ਵ ਦੇਖ ਰਿਹਾ। ਅੱਜ ਪਹਿਲੀ ਵਾਰ ਹੋ ਰਿਹਾ, ਪੂਰਾ ਵਿਸ਼ਵ ਭਾਰਤ ਦੇ ਨਾਲ ਖੜਾ। ਕਾਰਨ ਭਾਰਤ ਉਗਰਵਾਦੀਆਂ ਦੇ ਖਿਲਾਫ, ਕਿਸੇ ਦੇਸ਼ ਦੇ ਖਿਲਾਫ ਨਹੀਂ ਹੈ। ਸਾਡੀ ਤਾਂ ਦੇਸ਼ ਦੀ ਪਰੰਪਰਾ ਹੈ, ਸਰਵੇ ਭਵੰਤੂ ਸੁਖਿਨः, ਲੇਕਿਨ ਅਸੀਂ ਕਿਸੇ ਨੂੰ ਛੇੜਦੇ ਨਹੀਂ ਹੈ ਵੀ ਕੋਈ ਛੇੜੇ ਉਹਦਾ ਬੀਜ ਵੀ ਨਾਸ ਹੋ ਜਾਂਦਾ। ਅੱਜ ਇਹੀ ਪ੍ਰਾਰਥਨਾ ਕਰਨੀ ਹੈ ਬਿਲਕੁਲ ਮਨ, ਜੋ ਮਰਜ਼ੀ ਤੁਹਾਡੀ ਕੋਈ ਦਿੱਕਤ ਹੈ, ਕਿਸੇ ਦਾ ਕੁਝ ਵੀ ਹੈ, ਅੱਜ ਇਹੀ ਮਨ 'ਚ ਪ੍ਰੇਰਣਾ ਲੈਣੀ, ਮਾਂ ਸਾਡੇ ਦੇਸ਼ ਦੇ ਸੈਨਿਕਾਂ ਨੂੰ ਲੰਬੀ ਆਯੂ ਦੇ, ਉਹਨਾਂ ਨੂੰ ਬਲ ਦੇ, ਉਹ ਸਾਡੀ ਦੇਸ਼ ਦੀ ਰੱਖਿਆ ਕਰਨ। ਮੈਂ ਬਾਰ-ਬਾਰ ਇਸ ਲਈ ਗੱਲ ਰਿਪੀਟ ਕਰ ਰਿਹਾ, ਮਾਂ ਬਗਲਾਮੁਖੀ ਦੀ ਤੁਸੀਂ ਡੇਲੀ ਬੀਜ ਮੰਤਰ ਦੀਆਂ ਦੋ ਮਾਲਾ ਅੱਜ ਸਾਰਿਆਂ ਨੇ ਸੰਕਲਪ ਲੈ ਕੇ ਜਾਣਾ ਹੈ। ਦੋ ਮਾਲਾ ਬੀਜ ਮੰਤਰ ਦੀਆਂ ਦੇਸ਼ ਦੀਆਂ ਫੌਜਾਂ ਲਈ ਅਸੀਂ ਕਰਨੀਆਂ। ਡੇਲੀ ਦਾ ਯੱਗ ਸਾਡੇ ਧਾਮ ਦੇ ਸਾਰੇ ਬ੍ਰਾਹਮਣਾਂ ਨੇ ਸੰਕਲਪ ਲਿਆ, ਅਸੀਂ ਪੂਰਾ ਦਿਨ ਬੀਜ ਮੰਤਰ ਦਾ ਜਾਪ ਵੀ ਕਰਾਂਗੇ, ਸਵੇਰੇ ਸ਼ਾਮ ਯੱਗ ਵੀ ਹੋਏਗਾ। ਉਹ ਸਾਰੇ ਦਾ ਸਾਰਾ ਯੱਗ ਸਾਡੀ ਦੇਸ਼ ਦੀ ਸੈਨਾਵਾਂ ਨੂੰ ਅਰਪਿਤ ਹੋਵੇਗਾ। ਤੁਸੀਂ ਵੀ ਮਨ ਦੇ ਵਿੱਚ ਜਦੋਂ ਇੱਕ ਇੱਕ ਬੰਦਾ ਜੋਤ ਨਾਲ ਜੋਤ ਜੁੜੇਗੀ।